ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਤੇ ਉਹਨਾਂ ਦੇ ਕਈ ਰਿਸ਼ਤੇਦਾਰ, ਕਈ ਨਜ਼ਦੀਕੀਆਂ ਦੇ ਘਰਾਂ ਦੇ ਵਿੱਚ NIA ਇਸ ਵੇਲੇ ਤਫਤੀਸ਼ ਕਰ ਰਹੀ ਹੈ, ਰੇਡ ਕੀਤੀ ਗਈ ਹੈ।
ਭਾਈ ਪ੍ਰਗਟ ਸਿੰਘ ਸੰਧੂ ਫਰਨੀਚਰ ਵਾਲੇ ਆ, ਇਹਨਾਂ ਦੀ ਰਿਹਾਇਸ਼ ਦੇ ਉੱਤੇ ਆਣ ਕੇ ਰੇਡ ਕੀਤੀ ਆ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਇਹਦੇ ਵਿੱਚੋਂ ਚਾਚਾ ਜੀ ਵੀ ਲੱਗਦੇ ਆ।
NIA ਵੱਲੋਂ ਚਾਰ ਥਾਵਾਂ ਦੇ ਉੱਤੇ, ਚਾਰ ਤੋਂ ਵੀ ਵੱਧ ਥਾਵਾਂ ਦੇ ਉੱਤੇ ਇੱਕੋ ਸਮੇਂ ਅੱਜ ਰੇਡ ਕੀਤੀ ਗਈ।
ਤੇ ਪਿਛਲੀ ਦਿਨੀ ਜੋ ਉੱਨੀ ਅਗਸਤ ਨੂੰ ਜੋ ਬਾਬਾ ਬਕਾਲਾ ਕਾਨਫਰੰਸ ਕੀਤੀ ਗਈ ਸੀ, ਉਸ ਕਾਨਫਰੰਸ ਤੋਂ ਬਾਅਦ ਭਾਰਤ ਸਰਕਾਰ ਦੀਆਂ ਏਜੰਸੀਆਂ ਤੇ Punjab ਸਰਕਾਰ ਖਾਸ ਕਰਕੇ ਘਬਰਾਈ ਹੋਈ ਆ।
ਤੇ ਇਹ ਸਾਰੀਆਂ ਹੀ ਥਾਵਾਂ, ਇਹ ਸਾਰੇ ਹੀ ਘਰ ਜਾਂ ਜੋ ਵੀ ਲੋਕੇਸ਼ਨ ਨੇ, ਇਹ ਸਿੱਧਾ ਸਿੱਧਾ ਅੰਮ੍ਰਿਤਪਾਲ ਸਿੰਘ ਦੇ ਨਾਲ ਨਾਤਾ ਰੱਖਦੇ ਲੋਕਾਂ ਦੇ ਘਰ ਜਾਂ ਉਹਨਾਂ ਦੀ ਰਿਹਾਇਸ਼ ਜਾਂ ਕੋਈ ਹੋਰ ਥਾਂ ਹੈ।
ਤੇ ਮੈਂ ਨਾਲ ਹੀ ਇਹਨਾਂ ਏਜੰਸੀਆਂ ਨੂੰ ਸਵਾਲ ਕਰਦਾ ਕਿ ਇਸੇ ਏਰੀਏ ਦੇ ਵਿੱਚ ਬਹੁਤ ਵੱਡੇ ਸਮਗਲਰ ਹੈਗੇ ਨੇ ਜੋ ਜਿਨ੍ਹਾਂ ਨੇ ਆਪਣੇ ਪੈਸਿਆਂ ਦੇ ਨਾਲ ਪੇਟੀਆਂ ਡਰਮ ਭਰੇ ਪਏ ਨੇ ਫਰੌਤੀਆਂ ਲੈ ਕੇ, ਨਸ਼ੇ ਵੇਚ ਕੇ। ਉਹਨਾਂ ਵੱਲ ਤੇ ਕਦੀ ਕੋਈ ਐਨਆਈ NIA ਨਹੀਂ ਜਾਂਦੀ, ਉਹਨਾਂ ਵੱਲ ਕੋਈ ਵਿਜੀਲੈਂਸ ਨਹੀਂ ਜਾਂਦੀ, ਕੋਈ Punjab ਦੀ ਪੁਲਿਸ ਨਹੀਂ ਜਾਂਦੀ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ ਐਮਪੀ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜੀ ਹੋਈ, ਜਿੱਥੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਤੇ ਉਹਨਾਂ ਦੇ ਕਈ ਰਿਸ਼ਤੇਦਾਰ, ਕਈ ਨਜ਼ਦੀਕੀਆਂ ਦੇ ਘਰਾਂ ਦੇ ਵਿੱਚ NIA ਇਸ ਵੇਲੇ ਤਫਤੀਸ਼ ਕਰ ਰਹੀ ਹੈ, ਰੇਡ ਕੀਤੀ ਗਈ ਹੈ। NIA ਵੱਲੋਂ ਚਾਰ ਥਾਵਾਂ ਦੇ ਉੱਤੇ, ਚਾਰ ਤੋਂ ਵੀ ਵੱਧ ਥਾਵਾਂ ਦੇ ਉੱਤੇ ਇੱਕੋ ਸਮੇਂ ਅੱਜ ਰੇਡ ਕੀਤੀ ਗਈ ਤੇ ਇਹ ਸਾਰੀਆਂ ਹੀ ਥਾਵਾਂ, ਇਹ ਸਾਰੇ ਹੀ ਘਰ ਜਾਂ ਜੋ ਵੀ ਲੋਕੇਸ਼ਨ ਨੇ, ਇਹ ਸਿੱਧਾ ਸਿੱਧਾ ਅੰਮ੍ਰਿਤਪਾਲ ਸਿੰਘ ਦੇ ਨਾਲ ਨਾਤਾ ਰੱਖਦੇ ਲੋਕਾਂ ਦੇ ਘਰ ਜਾਂ ਉਹਨਾਂ ਦੀ ਰਿਹਾਇਸ਼ ਜਾਂ ਕੋਈ ਹੋਰ ਥਾਂ ਹੈ ਤੇ ਜਿੱਥੇ ਇਹ ਰੇਡ ਚੱਲ ਰਹੀ ਹੈ। ਕਾਰਨ ਹਾਲੇ ਤੱਕ ਏਜੰਸੀਆਂ ਵੱਲੋਂ, NIA ਵੱਲੋਂ ਸਪਸ਼ਟ ਨਹੀਂ ਕੀਤਾ ਗਿਆ, ਪਰ ਪਰਿਵਾਰ ਵੱਲੋਂ, ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਜ਼ਰੂਰ ਦੋਸ਼ ਲਾਏ ਜਾ ਰਹੇ ਨੇ ਕਿ ਜਦੋਂ ਦਾ ਬਾਬਾ ਬਕਾਲਾ ਦੇ ਵਿੱਚ ਰੱਖੜ ਪੁੰਨਿਆ ਉੱਤੇ ਇਕੱਠ ਕੀਤਾ ਸੀ, ਉਸ ਤੋਂ ਬਾਅਦ ਏਜੰਸੀਆਂ ਸਾਨੂੰ ਬਹੁਤ ਤੰਗ ਕਰ ਰਹੀਆਂ ਨੇ, ਇੱਕ ਤੋਂ ਬਾਅਦ ਇੱਕ ਵੱਖ-ਵੱਖ ਤਰੀਕੇ ਤੰਗ ਪਰੇਸ਼ਾਨੀ ਕੀਤੀ ਜਾ ਰਹੀ ਹੈ ਤੇ ਹੁਣ ਇਹ ਰੇਡਸ ਵੀ ਇਸੇ ਦਾ ਹਿੱਸਾ ਨੇ। ਉਹਨਾਂ ਦਾ ਕਹਿਣਾ ਕਿ ਏਜੰਸੀਆਂ ਘਬਰਾ ਗਈਆਂ ਸੀ ਉੱਥੇ ਇਕੱਠ ਦੇਖ ਕੇ। ਤੇ ਦੱਸ ਦਈਏ ਤੁਹਾਨੂੰ ਕਿ ਕਿੱਥੇ-ਕਿੱਥੇ ਰੇਡ ਹੋਈ ਹੈ। ਅੰਮ੍ਰਿਤਸਰ ਦੇ ਵਿੱਚ ਤਿੰਨ ਥਾਵਾਂ ਦੇ ਉੱਤੇ, ਵੱਖ-ਵੱਖ ਤਿੰਨ ਥਾਵਾਂ ਦੇ ਉੱਤੇ ਰੇਡ ਹੋਈ, ਜਿੱਥੇ ਸਭ ਤੋਂ ਪਹਿਲਾਂ ਰਈਆ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਚਾਚਾ ਪ੍ਰਗਟ ਸਿੰਘ ਦੇ ਘਰ ਰੇਡ ਕੀਤੀ ਗਈ। ਉੱਥੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਜੋ ਕਿ ਪ੍ਰਗਟ ਸਿੰਘ ਅੰਮ੍ਰਿਤਪਾਲ ਸਿੰਘ ਦੇ ਚਾਚਾ ਜੀ, ਜੋ ਕਿ ਫਰਨੀਚਰ ਦਾ ਕੰਮ ਕਰਦੇ ਨੇ, ਉਹਨਾਂ ਦੇ ਘਰ ਰੇਡ ਹੋਈ। ਦੂਜੀ ਰੇਡ ਹੋਈ ਅੰਮ੍ਰਿਤਸਰ ਦੇ ਹੀ ਸਠਿਆਲਾ ਦੇ ਵਿੱਚ, ਜਿੱਥੇ ਅੰਮ੍ਰਿਤਪਾਲ ਦੇ ਜੀਜੇ ਦੇ ਘਰੇ ਰੇਡ ਹੋਈ ਹੈ। ਤੇ ਤੀਜੀ ਲੋਕੇਸ਼ਨ ਅੰਮ੍ਰਿਤਪਾਲ ਦੇ ਜੀਜੇ ਦਾ ਜੀਜਾ, ਉਸ ਦੇ ਘਰ ਵੀ ਅਗਾਹਾਂ ਰੇਡ ਕੀਤੀ ਗਈ ਹੈ। ਤਾਂ ਤਿੰਨ ਥਾਵਾਂ ਅੰਮ੍ਰਿਤਸਰ ਦੇ ਵਿੱਚ ਜਿੱਥੇ ਰੇਡ ਹੋਈ ਹੈ ਤੇ ਇਸ ਤੋਂ ਇਲਾਵਾ ਮੋਗਾ ਦੇ ਵਿੱਚ ਵੀ ਜਾਂਚ ਚੱਲ ਰਹੀ ਹੈ। ਮੋਗਾ ਦੇ ਬਾਘਾ ਪੁਰਾਣਾ ਦੇ ਕਸਬਾ ਸਮਾਲਸਰ ਦੇ ਵਿੱਚ ਕਵਿਸ਼ਰੀ ਮੱਖਣ ਸਿੰਘ ਮੁਸਾਫਰ ਦੇ ਘਰੇ ਵੀ ਅੱਜ ਤੜਕੇ ਛੇ ਵਜੇ ਹੀ NIA ਦੀ ਟੀਮ ਪਹੁੰਚ ਗਈ ਤੇ ਉੱਥੇ ਤਫਤੀਸ਼ ਕੀਤੀ ਗਈ। ਤੇ ਹੁਣ ਪਰਿਵਾਰ ਵੱਲੋਂ ਦੋਸ਼ ਲਾਏ ਜਾ ਰਹੇ ਨੇ ਕਿ ਅਸੀਂ ਲਗਭਗ ਦੋ ਲੱਖ ਯਾਨੀ ਕਿ ਇੱਕ ਲੱਖ ਸਤਾਨਵੇਂ ਹਜ਼ਾਰ ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ, ਪਰ ਐਡੀ ਵੱਡੀ ਜਿੱਤ ਦਾ ਲੋਕਾਂ ਦੇ ਫਰਮਾਨ ਦਾ ਵੀ ਇੱਜ਼ਤ ਨਹੀਂ ਕਰ ਰਹੀਆਂ ਏਜੰਸੀਆਂ ਤੇ ਸਰਕਾਰ, ਤੇ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਤੇ ਇਸ ਤਰੀਕੇ ਜਾਣਬੁੱਝ ਕੇ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਪਰਿਵਾਰ ਨੂੰ ਤੋੜਨ ਦੀ, ਰਿਸ਼ਤੇਦਾਰਾਂ ਨੂੰ, ਸਮਰਥਕਾਂ ਨੂੰ ਅੰਮ੍ਰਿਤਪਾਲ ਸਿੰਘ ਦੇ ਤੋੜਨ ਦੀ ਕੋਸ਼ਿਸ਼ ਹੋ ਰਹੀ ਹੈ ਤੇ ਇਸ ਉੱਤੇ ਹੁਣ ਅੰਮ੍ਰਿਤਪਾਲ ਸਿੰਘ ਦੀ ਟੀਮ ਨੇ ਇਤਰਾਜ਼ ਵੀ ਜਤਾਇਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਖ-ਵੱਖ ਥਾਵਾਂ ਉੱਤੇ ਘਰਾਂ ਦੀ ਤਲਾਸ਼ੀ ਤਫਤੀਸ਼ ਕੀਤੀ ਜਾ ਰਹੀ ਹੈ।
ਕਾਰਵਾਈ ਦਾ ਸਾਨੂੰ ਕੋਈ ਸਵੇਰੇ ਸੱਤ ਵਜੇ ਪਤਾ ਲੱਗਾ ਵਾ ਕਿ ਸਵੇਰੇ ਪੰਜ ਵਜੇ NIA ਨੇ ਆਣ ਕੇ ਸਪੈਸ਼ਲ ਰਈਏ ਦੇ ਵਿੱਚ ਜੋ ਭਾਈ ਪ੍ਰਗਟ ਸਿੰਘ ਸੰਧੂ ਫਰਨੀਚਰ ਵਾਲੇ ਆ, ਇਹਨਾਂ ਦੀ ਰਿਹਾਇਸ਼ ਦੇ ਉੱਤੇ ਆਣ ਕੇ ਰੇਡ ਕੀਤੀ ਆ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਇਹਦੇ ਵਿੱਚੋਂ ਚਾਚਾ ਜੀ ਵੀ ਲੱਗਦੇ ਆ। ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਸਾਡੀ ਟੀਮ ਨੂੰ ਪ੍ਰੈਸ਼ਰ ਬਣਾਉਣ ਵਾਸਤੇ ਆਣ ਕੇ ਇੱਥੇ ਕੀਤਾ ਵਾ।
ਕੀ ਲੱਗਦਾ ਕਿਸ ਮੰਤਵ ਨਾਲ ਇਹ ਕਾਰਵਾਈ ਕੀਤੀ ਗਈ?
ਇਹ ਮੰਤਵ ਖਾਸ ਕਰਕੇ ਜੋ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਵਹੀਰਾਂ ਚਲਾਉਂਦੇ ਸੀ, ਜੋ ਉਹਨਾਂ ਨੂੰ ਦਬਾਉਣ ਦੀ ਰਣਨੀਤੀ ਤਹਿਤ ਜੋ ਨਜਾਇਜ਼ ਤੌਰ ਦੇ ਉੱਤੇ ਉਹਨਾਂ ਨੂੰ ਐਨ ਐਸ ਏ ਲਾ ਕੇ ਡਿਬਰੂਗੜ੍ਹ ਭੇਜਿਆ ਸੀਗਾ, ਉਸ ਤੋਂ ਬਾਅਦ ਉਹ ਮੈਂਬਰ ਪਾਰਲੀਮੈਂਟ ਦੀ ਚੋਣ ਜਿੱਤੇ ਆ, ਦੋ ਲੱਖ ਦੇ ਫਰਕ ਨਾਲ ਜਿੱਤੇ ਆ, ਤੇ ਫਿਰ ਵੀ ਸਰਕਾਰ ਉਹਨਾਂ ਨੂੰ ਰਿਹਾ ਨਹੀਂ ਕਰਨ ਡਈ। ਤੇ ਪਿਛਲੀ ਦਿਨੀ ਜੋ ਉੱਨੀ ਅਗਸਤ ਨੂੰ ਜੋ ਬਾਬਾ ਵਿਕਾਸ ਕਾਨਫਰੰਸ ਕੀਤੀ ਗਈ ਸੀ, ਉਸ ਕਾਨਫਰੰਸ ਤੋਂ ਬਾਅਦ ਭਾਰਤ ਸਰਕਾਰ ਦੀਆਂ ਏਜੰਸੀਆਂ ਤੇ Punjab ਸਰਕਾਰ ਖਾਸ ਕਰਕੇ ਘਬਰਾਈ ਹੋਈ ਆ, ਜੋ ਕਿ ਦੋਨੋਂ ਮਿਲੀ ਭੁਗਤ ਨਾਲ ਆਪਸੀ ਸਾਂਝ ਗਾਂਠ ਦੇ ਨਾਲ ਜਿਹੜੀ ਆ ਇਹ ਕੋਝੀਆਂ ਹਰਕਤਾਂ ਕਰ ਰਹੀ ਆ। ਤੇ ਮੈਂ ਨਾਲ ਹੀ ਇਹਨਾਂ ਏਜੰਸੀਆਂ ਨੂੰ ਸਵਾਲ ਕਰਦਾ ਕਿ ਇਸੇ ਰਈਏ ਦੇ ਵਿੱਚ, ਇਸ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕੁਝ ਲੋਕ ਜਿਹੜੇ ਹੈਗੇ ਨੇ ਜੋ ਕ੍ਰਿਮੀਨਲ ਲੋਕ, ਲੋਕਾਂ ਕੋਲੋਂ ਫਰੌਤੀਆਂ ਲੈ ਲੈ ਕੇ ਲੋਕਾਂ ਦੇ ਨਸ਼ੇ ਸਮਗਲਰ ਵੇਚ ਵੇਚ ਕੇ ਨਸ਼ੇ ਵੇਚ ਕੇ ਬਹੁਤ ਵੱਡੇ ਸਮਗਲਰ ਹੈਗੇ ਨੇ ਜੋ ਜਿਨ੍ਹਾਂ ਨੇ ਆਪਣੇ ਪੈਸਿਆਂ ਦੇ ਨਾਲ ਪੇਟੀਆਂ ਡਰਮ ਭਰੇ ਪਏ ਨੇ ਫਰੌਤੀਆਂ ਲੈ ਕੇ ਨਸ਼ੇ ਵੇਚ ਕੇ, ਉਹਨਾਂ ਵੱਲ ਤੇ ਕਦੀ ਕੋਈ ਐਨ ਆਈ ਏ ਨਹੀਂ ਜਾਂਦੀ, ਉਹਨਾਂ ਵੱਲ ਕੋਈ ਵਿਜੀਲੈਂਸ ਨਹੀਂ ਜਾਂਦੀ, ਕੋਈ Punjab ਦੀ ਪੁਲਿਸ ਨਹੀਂ ਜਾਂਦੀ। ਉਹਨਾਂ ਨੂੰ ਕੋਈ ਰੇਡ ਕਰਨ ਜਾਂਦਾ, ਆਮ ਜੇਕਰ ਕੋਈ ਕੰਪਲੇਂਟ ਕਰਨ ਜਾਂਦਾ ਵੀ ਆ ਤੇ ਪੁਲਿਸ ਪਹਿਲਾਂ ਉਹਨਾਂ ਨੂੰ ਸੂਚਿਤ ਕਰ ਦਿੰਦੀ ਆ ਕਿ ਤੁਹਾਡੇ ਤੇ ਸ਼ਿਕਾਇਤ ਆਈ ਆ। ਪਰ ਜਿਹੜੇ ਆਪਣਾ ਸੱਚਾ ਸੁੱਚਾ ਕਾਰੋਬਾਰ ਕਰ ਰਹੇ ਆ, ਆ ਸੰਧੂ ਫਰਨੀਚਰ ਜਿੱਦਾਂ ਆਮ ਤੁਹਾਡੇ ਸਾਹਮਣੇ ਬੋਰਡ ਲੱਗਾ ਵਾ, ਉਹਨਾਂ ਦਾ ਆਪਣਾ ਕਾਰੋਬਾਰ ਆ, ਕਾਰਪੈਂਟਰ ਰੱਖੇ ਆ, ਉਹਨਾਂ ਦਾ ਸਟਾਫ ਆ, ਵੇਖੋ ਆ ਰਿਹਾ ਸਵੇਰੇ ਡਿਊਟੀ ਦੇ ਉੱਤੇ, ਤੇ ਉਹਨਾਂ ਨੂੰ ਇੱਕ ਸੱਚੀ ਸੁੱਚੀ ਕਿਰਤ ਕਰਦਿਆਂ ਨੂੰ ਇਸ ਵਾਸਤੇ ਸੱਚ ਦੇ ਉੱਤੇ ਪਹਿਰਾ ਦੇਣ ਕਰਕੇ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖੜੇ ਆ, ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਪਰੇਸ਼ਾਨ ਕੀਤਾ ਜਾ ਰਿਹਾ।
ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਤੇ ਉਹਨਾਂ ਦੇ ਕਈ ਰਿਸ਼ਤੇਦਾਰ, ਕਈ ਨਜ਼ਦੀਕੀਆਂ ਦੇ ਘਰਾਂ ਦੇ ਵਿੱਚ NIA ਇਸ ਵੇਲੇ ਤਫਤੀਸ਼ ਕਰ ਰਹੀ ਹੈ, ਰੇਡ ਕੀਤੀ ਗਈ ਹੈ।
ਭਾਈ ਪ੍ਰਗਟ ਸਿੰਘ ਸੰਧੂ ਫਰਨੀਚਰ ਵਾਲੇ ਆ, ਇਹਨਾਂ ਦੀ ਰਿਹਾਇਸ਼ ਦੇ ਉੱਤੇ ਆਣ ਕੇ ਰੇਡ ਕੀਤੀ ਆ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਇਹਦੇ ਵਿੱਚੋਂ ਚਾਚਾ ਜੀ ਵੀ ਲੱਗਦੇ ਆ।
NIA ਵੱਲੋਂ ਚਾਰ ਥਾਵਾਂ ਦੇ ਉੱਤੇ, ਚਾਰ ਤੋਂ ਵੀ ਵੱਧ ਥਾਵਾਂ ਦੇ ਉੱਤੇ ਇੱਕੋ ਸਮੇਂ ਅੱਜ ਰੇਡ ਕੀਤੀ ਗਈ।
ਤੇ ਪਿਛਲੀ ਦਿਨੀ ਜੋ ਉੱਨੀ ਅਗਸਤ ਨੂੰ ਜੋ ਬਾਬਾ ਬਕਾਲਾ ਕਾਨਫਰੰਸ ਕੀਤੀ ਗਈ ਸੀ, ਉਸ ਕਾਨਫਰੰਸ ਤੋਂ ਬਾਅਦ ਭਾਰਤ ਸਰਕਾਰ ਦੀਆਂ ਏਜੰਸੀਆਂ ਤੇ Punjab ਸਰਕਾਰ ਖਾਸ ਕਰਕੇ ਘਬਰਾਈ ਹੋਈ ਆ।
ਤੇ ਇਹ ਸਾਰੀਆਂ ਹੀ ਥਾਵਾਂ, ਇਹ ਸਾਰੇ ਹੀ ਘਰ ਜਾਂ ਜੋ ਵੀ ਲੋਕੇਸ਼ਨ ਨੇ, ਇਹ ਸਿੱਧਾ ਸਿੱਧਾ ਅੰਮ੍ਰਿਤਪਾਲ ਸਿੰਘ ਦੇ ਨਾਲ ਨਾਤਾ ਰੱਖਦੇ ਲੋਕਾਂ ਦੇ ਘਰ ਜਾਂ ਉਹਨਾਂ ਦੀ ਰਿਹਾਇਸ਼ ਜਾਂ ਕੋਈ ਹੋਰ ਥਾਂ ਹੈ।
ਤੇ ਮੈਂ ਨਾਲ ਹੀ ਇਹਨਾਂ ਏਜੰਸੀਆਂ ਨੂੰ ਸਵਾਲ ਕਰਦਾ ਕਿ ਇਸੇ ਏਰੀਏ ਦੇ ਵਿੱਚ ਬਹੁਤ ਵੱਡੇ ਸਮਗਲਰ ਹੈਗੇ ਨੇ ਜੋ ਜਿਨ੍ਹਾਂ ਨੇ ਆਪਣੇ ਪੈਸਿਆਂ ਦੇ ਨਾਲ ਪੇਟੀਆਂ ਡਰਮ ਭਰੇ ਪਏ ਨੇ ਫਰੌਤੀਆਂ ਲੈ ਕੇ ਨਸ਼ੇ ਵੇਚ ਕੇ, ਉਹਨਾਂ ਵੱਲ ਤੇ ਕਦੀ ਕੋਈ ਐਨ ਆਈ ਏ ਨਹੀਂ ਜਾਂਦੀ, ਉਹਨਾਂ ਵੱਲ ਕੋਈ ਵਿਜੀਲੈਂਸ ਨਹੀਂ ਜਾਂਦੀ, ਕੋਈ Punjab ਦੀ ਪੁਲਿਸ ਨਹੀਂ ਜਾਂਦੀ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ ਐਮਪੀ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜੀ ਹੋਈ, ਜਿੱਥੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਤੇ ਉਹਨਾਂ ਦੇ ਕਈ ਰਿਸ਼ਤੇਦਾਰ, ਕਈ ਨਜ਼ਦੀਕੀਆਂ ਦੇ ਘਰਾਂ ਦੇ ਵਿੱਚ NIA ਇਸ ਵੇਲੇ ਤਫਤੀਸ਼ ਕਰ ਰਹੀ ਹੈ, ਰੇਡ ਕੀਤੀ ਗਈ ਹੈ। NIA ਵੱਲੋਂ ਚਾਰ ਥਾਵਾਂ ਦੇ ਉੱਤੇ, ਚਾਰ ਤੋਂ ਵੀ ਵੱਧ ਥਾਵਾਂ ਦੇ ਉੱਤੇ ਇੱਕੋ ਸਮੇਂ ਅੱਜ ਰੇਡ ਕੀਤੀ ਗਈ ਤੇ ਇਹ ਸਾਰੀਆਂ ਹੀ ਥਾਵਾਂ, ਇਹ ਸਾਰੇ ਹੀ ਘਰ ਜਾਂ ਜੋ ਵੀ ਲੋਕੇਸ਼ਨ ਨੇ, ਇਹ ਸਿੱਧਾ ਸਿੱਧਾ ਅੰਮ੍ਰਿਤਪਾਲ ਸਿੰਘ ਦੇ ਨਾਲ ਨਾਤਾ ਰੱਖਦੇ ਲੋਕਾਂ ਦੇ ਘਰ ਜਾਂ ਉਹਨਾਂ ਦੀ ਰਿਹਾਇਸ਼ ਜਾਂ ਕੋਈ ਹੋਰ ਥਾਂ ਹੈ ਤੇ ਜਿੱਥੇ ਇਹ ਰੇਡ ਚੱਲ ਰਹੀ ਹੈ। ਕਾਰਨ ਹਾਲੇ ਤੱਕ ਏਜੰਸੀਆਂ ਵੱਲੋਂ, NIA ਵੱਲੋਂ ਸਪਸ਼ਟ ਨਹੀਂ ਕੀਤਾ ਗਿਆ, ਪਰ ਪਰਿਵਾਰ ਵੱਲੋਂ, ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਜ਼ਰੂਰ ਦੋਸ਼ ਲਾਏ ਜਾ ਰਹੇ ਨੇ ਕਿ ਜਦੋਂ ਦਾ ਬਾਬਾ ਬਕਾਲਾ ਦੇ ਵਿੱਚ ਰੱਖੜ ਪੁੰਨਿਆ ਉੱਤੇ ਇਕੱਠ ਕੀਤਾ ਸੀ, ਉਸ ਤੋਂ ਬਾਅਦ ਏਜੰਸੀਆਂ ਸਾਨੂੰ ਬਹੁਤ ਤੰਗ ਕਰ ਰਹੀਆਂ ਨੇ, ਇੱਕ ਤੋਂ ਬਾਅਦ ਇੱਕ ਵੱਖ-ਵੱਖ ਤਰੀਕੇ ਤੰਗ ਪਰੇਸ਼ਾਨੀ ਕੀਤੀ ਜਾ ਰਹੀ ਹੈ ਤੇ ਹੁਣ ਇਹ ਰੇਡਸ ਵੀ ਇਸੇ ਦਾ ਹਿੱਸਾ ਨੇ। ਉਹਨਾਂ ਦਾ ਕਹਿਣਾ ਕਿ ਏਜੰਸੀਆਂ ਘਬਰਾ ਗਈਆਂ ਸੀ ਉੱਥੇ ਇਕੱਠ ਦੇਖ ਕੇ। ਤੇ ਦੱਸ ਦਈਏ ਤੁਹਾਨੂੰ ਕਿ ਕਿੱਥੇ-ਕਿੱਥੇ ਰੇਡ ਹੋਈ ਹੈ। ਅੰਮ੍ਰਿਤਸਰ ਦੇ ਵਿੱਚ ਤਿੰਨ ਥਾਵਾਂ ਦੇ ਉੱਤੇ, ਵੱਖ-ਵੱਖ ਤਿੰਨ ਥਾਵਾਂ ਦੇ ਉੱਤੇ ਰੇਡ ਹੋਈ, ਜਿੱਥੇ ਸਭ ਤੋਂ ਪਹਿਲਾਂ ਰਈਆ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਚਾਚਾ ਪ੍ਰਗਟ ਸਿੰਘ ਦੇ ਘਰ ਰੇਡ ਕੀਤੀ ਗਈ, ਉੱਥੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਜੋ ਕਿ ਪ੍ਰਗਟ ਸਿੰਘ ਅੰਮ੍ਰਿਤਪਾਲ ਸਿੰਘ ਦੇ ਚਾਚਾ ਜੀ ਜੋ ਕਿ ਫਰਨੀਚਰ ਦਾ ਕੰਮ ਕਰਦੇ ਨੇ, ਉਹਨਾਂ ਦੇ ਘਰ ਰੇਡ ਹੋਈ। ਦੂਜੀ ਰੇਡ ਹੋਈ ਅੰਮ੍ਰਿਤਸਰ ਦੇ ਹੀ ਸਠਿਆਲਾ ਦੇ ਵਿੱਚ, ਜਿੱਥੇ ਅੰਮ੍ਰਿਤਪਾਲ ਦੇ ਜੀਜੇ ਦੇ ਘਰੇ ਰੇਡ ਹੋਈ ਹੈ ਤੇ ਤੀਜੀ ਲੋਕੇਸ਼ਨ ਅੰਮ੍ਰਿਤਪਾਲ ਦੇ ਜੀਜੇ ਦਾ ਜੀਜਾ, ਉਸ ਦੇ ਘਰ ਵੀ ਅਗਾਹਾਂ ਰੇਡ ਕੀਤੀ ਗਈ ਹੈ। ਤਾਂ ਤਿੰਨ ਥਾਵਾਂ ਅੰਮ੍ਰਿਤਸਰ ਦੇ ਵਿੱਚ ਜਿੱਥੇ ਰੇਡ ਹੋਈ ਹੈ ਤੇ ਇਸ ਤੋਂ ਇਲਾਵਾ ਮੋਗਾ ਦੇ ਵਿੱਚ ਵੀ ਜਾਂਚ ਚੱਲ ਰਹੀ ਹੈ। ਮੋਗਾ ਦੇ ਬਾਘਾ ਪੁਰਾਣਾ ਦੇ